ਇਹਨਾਂ ਦਾ ਅਸਲ ਜਿ ਇੱਥੇ ਆਉਣ ਦਾ ਸਬਬ ਇਸ ਤਰੀਕੇ ਨਾਲ ਬਣਿਆ ਕਿ ਅੱਜ ਤੋਂ ਕਾਫੀ عرصਾ ਪਹਿਲਾਂ ਕਰੀਬ-ਕਰੀਬ ਕੋ 15 ਸਾਲ ਪਹਿਲਾਂ ਆ ਮੇਰੇ ਛੋਟੇ ਭਾਈ ਸਾਹਿਬ ਨੇ ਨੰਬਰਦਾਰਾ ਪਿੰਡ ਦੇ ਉਹ ਗਏ ਨਨਕਾਣਾ ਸਾਹਿਬ ਜਥੇ ਦੇ ਨਾਲ ਆਪਣੇ ਇਧਰ ਜਦੋਂ ਜਿੰਨੇ ਵੀ ਆਪਣੇ ਹਿੰਦੂ ਸਿੱਖ ਜਥਿਆਂ ਦੇ ਨਾਲ ਜਾਂਦੇ ਆ ਉਧਰ ਦਰਸ਼ਨਾਂ ਨੂੰ ਤੇ ਜਿਹੜੇ ਇਧਰੋਂ ਉੱਠ ਕੇ ਉਧਰ ਗਏ ਆ ਮੁਸਲਮਾਨ ਭਾਈ ਜਰਾ ਆਪਣਾ ਉਹਨਾਂ ਨੂੰ ਆਦਤ ਹੈ ਬਜ਼ੁਰਗਾਂ ਨੂੰ ਜਾਂ ਜਿਹੜੇ ਆਦਤ ਨਹੀਂ ਇੱਕ ਰੀਜ ਆ ਰੀਜ ਕਹਿ ਸਕਦੇ ਆ ਉਹ ਆ ਕੇ ਪੁੱਛਦੇ ਰਹਿੰਦੇ ਆ ਵੀ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਇਸੇ ਤਰੀਕੇ ਨਾਲ ਹੀ ਹੋਇਆ ਇਹਨਾਂ ਦੇ ਕੋਈ ਸੱਜਣਾ ਮੇਰੇ ਭਰਾ ਨੂੰ ਮਿਲੇ ਵੀ ਤੁਸੀਂ ਕਿੱਥੋਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਉਹਨੇ ਦੱਸਿਆ ਕਿ ਅਸੀਂ ਗਰਦਾਸਪੁਰ ਤੋਂ ਆਏ ਆ ਕਿਹੜਾ ਪਿੰਡ ਤਹਿਸੀਲ ਬਟਾਲਾ ਜੀ ਇਹਨਾਂ ਕਹ ਕਿਹੜਾ ਪਿੰਡ ਮਚਰਾਵਾ ਜਦੋਂ ਮਚਰਾਵਾ ਇਹਨਾਂ ਦੇ ਕੰਨੀ ਪਿਆ ਤੇ ਉਹ ਇਹਨਾਂ ਨੂੰ ਰੇਂਜ ਲੱਗਿਆ ਵੀ ਜਦਾਂ ਪਹੁੰਚ ਗਈ ਨਾ ਜਦਾਂ ਇੱਕ ਖੇਤ ਜੀ ਪਈ ਚਲੋ ਉਹਨਾਂ ਦੇ ਨਾਲ ਇਹਨਾਂ ਦਾ ਥੋੜਾ ਥੋੜਾ ਰابطਾ ਗੱਲਬਾਤ ਹੁੰਦੀ ਰਹੀ ਇਹਨਾਂ ਬਜ਼ੁਰਗ ਇੱਕ ਦੋ ਬਜ਼ੁਰਗ ਹੋਰ ਵੀ ਏਨੀ ਕੁ ਉਮਰ ਦੇ ਆ ਉਹ ਕਹਿਣ ਲੱਗੇ ਵੀ ਸਾਨੂੰ ਨਾ ਕਿਸੇ ਤਰੀਕੇ ਨਾਲ ਸਾਡਾ ਪਿੰਡ ਨਹੀਂ ਪਾਓ ਪਿੱਛੋਂ ਨਹੀਂ ਆ ਜਾ। ਤੇ ਉਹ ਉਹਨਾਂ ਦੇ ਪਿੰਡ ਵੇਖਣ ਦੇ ਦਰਮਿਆਨ ਵਿੱਚ ਇੱਕ ਦੋ ਤੇ ਰੱਬ ਨੂੰ ਪਿਆਰੇ ਹੋਗੇ ਤੇ ਇਹ ਕੁਦਰਤੀ ਮਤਲਬ ਹਰੀ ਕੈਮ ਆ ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹੀ ਜਿਵੇਂ ਆਪਣੀ ਭਾਰਤ ਸਰਕਾਰ ਨੇ ਕਿਹਾ ਵੀ ਜਿਹੜੇ ਲੋਕ ਖਾਸ ਕਰਕੇ ਇਧਰੋਂ ਬੰਦੇ ਬੱਚੇ ਜਿਨ੍ਹਾਂ ਦਾ ਜਨਮ ਸੀ ਉੱਠ ਕੇ ਗਏ ਆ ਉਹਨਾਂ ਨੂੰ ਪਿੰਡ ਵੇਖਣ ਦਾ ਲਈ ਵੀਜ਼ਾ ਦਿੱਤਾ ਜਾਵੇ। ਤੇ ਇਹਨਾਂ ਦੀ ਆਪਾਂ ਟਰਾਈ ਕੀਤੀ ਪਿਛਲੇ ਸਾਲ ਕੀਤੀ ਸੀ ਉਦੋਂ ਕਿਸੇ ਕਾਰਨ ਵੀਜ਼ਾ ਨਹੀਂ ਮਿਲਿਆ ਇਸ ਵਾਰੀ ਫਿਰ ਇਹਨਾਂ ਨੂੰ ਵੀਜ਼ਾ ਮਿਲ ਗਿਆ ਸੋ ਵੀਜ਼ਾ ਮਿਲਣ ਦੇ ਨਾਲ ਵਾਗਾ ਬਾਰਡਰ ਕਰਾਸ ਕਰਕੇ ਅੱਜ ਇਹਨਾਂ ਨੂੰ ਤੁਹਾਡੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਅੱਜ ਜਦੋਂ ਨਾਮ ਜੀ ਗੁਰਪ੍ਰੀਤ ਸਿੰਘ ਗੁਰਪ੍ਰੀਤ ਜੀ ਤੁਹਾਡੇ ਘਰੇ ਬਜ਼ੁਰਗ ਆਏ ਨੇ ਕੀ ਨਾਮ ਇਹਨਾਂ ਦਾ ਕਿੱਦਾਂ ਸੰਪਰਕ ਚਾਏ ਤੁਹਾਡੇ ਵੇਖੋ ਜੀ ਇਹ ਤੇ ਸਤਗੁਰ ਦੇ ਕਾਰਜ ਨੇ ਸਾਡਾ ਤੁਹਾਡਾ ਤੇ ਬਹਾਨਾ ਹੀ ਬਣਦਾ ਇਹਨਾਂ ਦੇ ਕਰਮਾਂ ਚ ਆਂਦਣਾ ਸੀ ਇਸ ਪਿੰਡ ਦਾ ਦੁਬਾਰਾ ਇਹਨਾਂ ਨੇ ਆਉਣਾ ਸੀ ਤੇ ਪ੍ਰਮਾਤਮਾ ਵਾਹਿਗੁਰੂ ਨੇ ਉਹ ਸਬਬ ਬਣਾਇਆ ਇਹਨਾਂ ਦਾ ਅਸਲ ਚ ਇੱਥੇ ਆਉਣ ਦਾ ਸਬਬ ਇਸ ਤਰੀਕੇ ਨਾਲ ਬਣਿਆ ਕਿ ਅੱਜ ਤੋਂ ਕਾਫੀ عرصਾ ਪਹਿਲਾਂ ਕਰੀਬ-ਕਰੀਬ ਕੋ 15 ਸਾਲ ਪਹਿਲਾਂ ਆ ਮੇਰੇ ਛੋਟੇ ਭਾਈ ਸਾਹਿਬ ਨੇ ਨੰਬਰਦਾਰਾ ਪਿੰਡ ਦੇ ਉਹ ਗਏ ਨਨਕਾਣਾ ਸਾਹਿਬ ਜਥੇ ਦੇ ਨਾਲ ਆਪਣੇ ਇਧਰ ਜਦੋਂ ਜਿੰਨੇ ਵੀ ਆਪਣੇ ਹਿੰਦੂ ਸਿੱਖ ਜਥਿਆਂ ਦੇ ਨਾਲ ਜਾਂਦੇ ਆ ਉਧਰ ਦਰਸ਼ਨਾਂ ਨੂੰ ਤੇ ਜਿਹੜੇ ਇਧਰ ਉੱਠ ਕੇ ਉਧਰ ਗਏ ਆ ਮੁਸਲਮਾਨ ਭਾਈ ਜਰਾ ਆਪਣਾ ਉਹਨਾਂ ਨੂੰ ਆਦਤ ਹੈ ਬਜ਼ੁਰਗਾਂ ਨੂੰ ਜਾਂ ਜਿਹੜੇ ਆਦਤ ਨਹੀਂ ਇੱਕ ਰੀਝ ਆ ਰੀਝ ਕਹਿ ਸਕਦੇ ਆ ਉਹ ਆ ਕੇ ਪੁੱਛਦੇ ਰਹਿੰਦੇ ਆ ਵੀ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਇਸੇ ਤਰੀਕੇ ਨਾਲ ਹੀ ਹੋਇਆ ਇਹਨਾਂ ਦੇ ਕੋਈ ਸੱਜਣਾ ਮੇਰੇ ਭਰਾ ਨੂੰ ਮਿਲੇ ਵੀ ਤੁਸੀਂ ਕਿੱਥੋਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਉਹਨੇ ਦੱਸਿਆ ਕਿ ਅਸੀਂ ਗਰਦਾਸਪੁਰ ਤੋਂ ਆਏ ਆ ਕਿਹੜਾ ਪਿੰਡ ਤਹਿਸੀਲ ਬਟਾਲਾ ਜੀ ਇਹਨਾਂ ਕਹ ਕਿਹੜਾ ਪਿੰਡ ਮਚਰਾਵਾ ਜਦੋਂ ਮਚਰਾਵਾ ਇਹਨਾਂ ਦੇ ਕੰਨੀਆਂ ਪਿਆ ਤੇ ਉਹ ਇਹਨਾਂ ਨੂੰ ਇਹ ਇੰਜ ਲੱਗਾ ਵੀ ਜਦੋਂ ਵੀ ਅਸੀਂ ਪਹੁੰਚ ਗਏ ਪਹੁੰਚ ਹੋ ਗਈ ਨਾ ਜਦੋਂ ਇੱਕ ਖੇਤ ਜੀ ਪਈ ਚਲੋ ਉਹਨਾਂ ਦੇ ਨਾਲ ਇਹਨਾਂ ਦਾ ਥੋੜਾ ਥੋੜਾ رابطہ ਗੱਲਬਾਤ ਹੁੰਦੀ ਰਹੀ ਇਹਨਾਂ ਬਜ਼ੁਰਗ ਇੱਕ ਦੋ ਬਜ਼ੁਰਗ ਹੋਰ ਵੀ ਏਨੀ ਕੁ ਉਮਰ ਦੇ ਆ ਉਹ ਕਹਿਣ ਲੱਗੇ ਵੀ ਸਾਨੂੰ ਨਾ ਕਿਸੇ ਤਰੀਕੇ ਨਾਲ ਸਾਡਾ ਪਿੰਡ ਨਹੀਂ ਪਾਓ ਪਿੱਛੋਂ ਨਹੀਂ ਆ ਜਾ ਤੇ ਉਹ ਉਹਨਾਂ ਦੇ ਪਿੰਡ ਵੇਖਣ ਦੇ ਦਰਮਿਆਨ ਵਿੱਚ ਇੱਕ ਦੋ ਤੇ ਰੱਬ ਨੂੰ ਪਿਆਰੇ ਹੋਗੇ ਤੇ ਇਹ ਕੁਦਰਤੀ ਮਤਲਬ ਹਰੀ ਕੈਮ ਆ ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹੀ ਜਿਵੇਂ ਆਪਣੀ ਭਾਰਤ ਸਰਕਾਰ ਨੇ ਕਿਹਾ ਵੀ ਜਿਹੜੇ ਲੋਕ ਖਾਸ ਕਰਕੇ ਇਧਰੋਂ ਬੰਦੇ ਬੱਚੇ ਜਿਹਨਾਂ ਦਾ ਜਨਮ ਸੀ ਉੱਠ ਕੇ ਗਏ ਆ ਉਹਨਾਂ ਨੂੰ ਪਿੰਡ ਵੇਖਣ ਦਾ ਲਈ ਵੀਜ਼ਾ ਦਿੱਤਾ ਜਾਵੇ ਤੇ ਇਹਨਾਂ ਦੀ ਆਪਾਂ ਟਰਾਈ ਕੀਤੀ ਪਿਛਲੇ ਸਾਲ ਕੀਤੀ ਸੀ ਉਦੋਂ ਕਿਸੇ ਕਾਰਨ ਵੀਜ਼ਾ ਨਹੀਂ ਮਿਲਿਆ ਇਸ ਵਾਰੀ ਫਿਰ ਇਹਨਾਂ ਨੂੰ ਵੀਜ਼ਾ ਮਿਲ ਗਿਆ ਤੋਂ ਵੀਜ਼ਾ ਮਿਲਣ ਦੇ ਨਾਲ ਵਾਗਾ ਬਾਰਡਰ ਕਰਾਸ ਕਰਕੇ ਅੱਜ ਇਹਨਾਂ ਨੂੰ ਤੁਹਾਡੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਅੱਜ ਜਦੋਂ ਫਿਰੋਂ ਤੜਨਾ ਘੁੰਮਦੇ ਬੈਸੀ ਆਪਣੀਆਂ ਯਾਦਾਂ ਸਾਂਝੀਆਂ ਕਰਦੇ ਹੋਏ ਸੀ ਆ ਮੈਂ ਜੀ ਇਸ ਪਿੰਡ ਮੈਂ ਕੈਨੇਡਾ ਵਿੱਚ ਰਹਿੰਦਾ ਹਾਂ ਤੇ ਮੈਂ ਵੀ ਇਸ ਪਿੰਡ ਦੇ ਮਤਲਬ ਉਸ ਵੇਲੇ ਚੰਗੇ ਜਿਹੜੇ ਸਰਕਟ ਸੇਵਾਦਾਰ ਸੋਹਣਾ ਤੋਂ ਸੀ ਤੇ ਆ ਜਿੰਨੇ ਵੀ ਘਰ ਗਲੀਆਂ ਸੱਜਣ ਮਿੱਤਰ ਮਤਲਬ ਅੱਜ ਵੀ ਅਸੀਂ ਬਾਹਰ ਪ੍ਰਦੇਸ਼ ਚ ਰਹਿੰਦੇ ਆ ਤੇ ਉਦਾਂ ਹੀ ਜਿਵੇਂ ਇਹਨਾਂ ਨੂੰ ਮਹਿਸੂਸ ਹੁੰਦਾ ਸਾਨੂੰ ਵੀ ਉਦਾਂ ਹੀ ਲੱਗਦਾ ਹੈ ਤੇ ਮੈਂ ਖੁਦ ਯਕੀਨ ਕਰ ਰਿਹਾ ਜੀ ਕਾਫੀ ਸਮੇਂ ਬਾਅਦ ਇਸ ਹਮਲੇ ਵਿੱਚ ਆਇਆ ਆ ਤੇ ਬਹੁਤ ਸਾਰੇ ਬੱਚੇ ਬਜ਼ੁਰਗ ਜਿਹੜੇ ਇੱਧਰ ਆਉਦੇ ਮਿਲਦੇ ਆ ਤੇ ਮੈਂ ਸਮਝਦਾ ਜੀ ਮੈਨੂੰ ਵਧੀਆ ਲੱਗਣ ਡਿਆ ਤੇ ਨੇਚਰ ਜਿਹੜੇ 80 ਸਾਲਾਂ ਬਾਅਦ ਆਏ ਉਹਨਾਂ ਨੂੰ ਵੀ ਬਹੁਤ ਵਧੀਆ ਲੱਗਦਾ ਹੋਵੇਗਾ ਇਹ ਦੇਖਿਆ ਜਾਵੇ ਜਿਸ ਤਰੀਕੇ ਨਾਲ ਉਹਨੇ ਯਾਦਾਂ ਸਾਂਝੀਆਂ ਕੀਤੀਆਂ ਹਾਂਜੀ ਪੁਰਾਣੇ ਲੋਕਾਂ ਦੇ ਨਾਮ ਲੈ ਰਿਹਾ ਜੀ ਜੀ ਤੁਹਾਨੂੰ ਕੋਈ ਖਿਆਲ ਆ ਰਿਹਾ ਪਿੰਡ ਦੇ ਕੌਣ-ਕੌਣ ਹੋ ਸਕਦੇ ਸੀ ਅਸਲ ਦੇ ਵਿੱਚ ਜੀ ਜਿਹੜਾ ਸਾਡਾ ਪਿੰਡ ਮਚਰਾਵਾ ਨਾ ਇਹ 100% ਹੀ ਬਾਹਰੋਂ ਆ ਕੇ ਬੈਠਾ ਆ ਇਸ ਪਿੰਡ ਦਾ ਵਸੂ ਕੋਈ ਨਹੀਂ ਹੈਗਾ ਇਹ 100% ਮੁਸਲਮਾਨੀ ਪਿੰਡ ਸੀ ਉੱਠ ਕੇ ਚਲਾ ਗਿਆ ਤੇ ਜਿੰਨੇ ਵੀ ਆ ਤਕਰੀਬਨ ਜਿਆਦੇ ਲਾਇਲਪੁਰ ਤੋਂ ਉਤੋਂ ਬਾਅਦ ਸਿਆਲਕੋਟ ਤੋਂ ਤੇ ਕੁਛ ਘ ਘਰ ਜਿਹੜੇ ਇੱਕ ਦੋ ਹੋਰ ਡਿਸਟ੍ਰਿਕਟ ਮਲਕਾ ਡਿਸਟ੍ਰਿਕਟ ਏ ਲਾਇਲਪੁਰ ਤੋਂ ਆਏ ਆ ਇਹ ਉਹਨੂੰ ਫੈਸਲਾਬਾਲ ਕਹਿੰਦੇ ਸੀ ਲਾਇਲਪੁਰ ਕਹਿੰਦੇ ਆ ਇਹਨਾਂ ਨੂੰ ਮੈਂ ਤੇ ਮੇਰੇ ਬ੍ਰਦਰ ਤੇ ਉਹਨਾਂ ਤੋਂ ਇਲਾਵਾ ਨੂਰਪੁਰ ਤੋਂ ਪੰਜ ਚਾਰ ਸੱਜਣ ਸੀ ਇੱਕ ਦੋ ਮਚਰਾਵਾਂ ਤੋਂ ਹੋਰ ਸੀਗੇ ਇਹਨਾਂ ਦੀ ਫੈਮਿਲੀ ਵਿੱਚ ਕੋਈ ਉਹ ਗੱਲ ਪਤਾ ਨਹੀਂ ਉਹਨਾਂ ਨਾਲ ਨਹੀਂ פרו ਤੇ ਬਾਰਡਰ ਦੇ ਬਾਰਡਰ ਦੇ ਦੂਜੇ ਪਾਸੇ ਸੀ ਅਸੀਂ ਬਾਰਡਰ ਦੇ ਇਧਰ ਸੀ ਇਹਨਾਂ ਨੇ ਹੀ ਉਧਰੋਂ ਬਾਰਡਰ ਕਰਾਸ ਕੀਤਾ ਇਮੀਗ੍ਰੇਸ਼ਨ ਕਲੀਅਰ ਕਰਾ ਕੇ ਤੇ ਇਧਰ ਜਦੋਂ ਸਾਡੇ ਵਾਲੇ ਪਾਸੇ ਆਏ ਤੇ ਜਿਹੜੇ ਸਾਡੇ ਬਾਰਡਰ ਤੇ ਤੇ ਮੁਲਾਜ਼ਮ ਭਾਈ ਸਾਹਿਬ ਨੇ ਉਹ ਉਹਨਾਂ ਨੇ ਇਹਨਾਂ ਨੂੰ ਲੈ ਕੇ ਫਿਰ ਸਾਡੇ ਹਵਾਲੇ ਕੀਤਾ ਫਿਰ ਇਹਨਾਂ ਦਾ ਆਪਾਂ ਜੋ ਵੀ ਕਾਗਜ਼ੀ ਕਾਰਵਾਈ ਕਰਾ ਕੇ ਤੇ ਵਾਪਸ ਲੈ ਕੇ ਭਾਜੀ ਇੱਕ ਤੁਹਾਡੇ ਲਈ ਇੱਕ ਪਿੰਡ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਸਾਰੇ ਇਸ ਪਿੰਡ ਤੋਂ ਪੁਰਾਣੇ ਨਹੀਂ ਹਾਂ ਹਾਂਜੀ ਲੇਕਿਨ ਆ ਜੋ ਜੀ ਬੈਠਾ ਜਿਹੜਾ ਉਹ ਉਸ ਪਿੰਡ ਤੋਂ ਪੁਰਾਣਾ ਹਾਂਜੀ ਮੈਂ ਉਹ ਵਿੱਚ ਸੌਰੀ ਗੱਲ ਰਹਿ ਗਈ ਉਹ ਐਕਚੁਅਲੀ ਕੀ ਵੀ ਜਿਵੇਂ ਹਣ ਸਾਡੇ ਪਿੰਡ ਦਾ ਕੋਈ ਇੱਧਰ ਦੇ ਵਾਸੂ ਨਹੀਂ ਹੈਗੇ ਸਾਰੇ ਬਾਹਰੋਂ ਆ ਕੇ ਬੈਠੇ ਆ ਜਿਵੇਂ ਅਸੀਂ ਕਹੀਏ ਨਾ ਜਿਹੜੇ ਇਹਨਾਂ ਦੇ ਟਾਈਮ ਦੇ ਕੋਈ ਪਰਿਵਾਰ ਰਹਿਦੇ ਰਹੇ ਹੁਣ ਫਿਰ ਤੇ ਇਹਨਾਂ ਨੂੰ ਪਤਾ ਹੋਊ ਕਿ ਉਹ ਫਲਾਣਾ ਫਲਾਣਾ ਦਾ ਘਰ ਕਿਹਦਾ ਨਾ ਹਾਂ ਇਹਨਾਂ ਨੂੰ ਇਹ ਆ ਵੀ ਜਿਹੜੇ ਲਾਗੇ ਪੈਲੇ ਜਿਹਦਾ ਪੇਜੋ ਚੱਕਿਆ ਕਿਸ਼ਨਕੋਟ ਆ ਟੀ ਇੱਥੇ ਇਧਰ ਦੇ ਘਰ ਇੱਥੇ ਰਹਿ ਰਹਿ ਗਏ ਆ ਜਿਹੜੇ ਮਤਲਬ ਜਿਹੜੇ ਸਿੱਖ ਤੇ ਹਿੰਦੂ ਪਰਿਵਾਰ ਹੈਗੇ ਸੀ ਉਹ ਇੱਥੇ ਰਹਿ ਗਏ ਆ ਉਹ ਤੇ ਦੇ ਨੇ ਨਾ ਉਹਨਾਂ ਬਾਰੇ ਦੱਸਦੇ ਆ ਉਹ ਬਜ਼ੁਰਗ ਤੇ ਕਈ ਰੱਬ ਨੂੰ ਪਿਆਰੇ ਹੋਗੇ ਪਰ ਉਹਨਾਂ ਦੀ ਔਲਾਦ ਹੈਗੀ ਆ ਜੇ ਰੱਬ ਕੋਸ਼ਿਸ਼ ਕਰਾਂਗੇ ਜੇ ਉਹਨਾਂ ਦੀ ਔਲਾਦ ਇਹਨਾਂ ਦੇ ਸੱਜਣਾ ਮਿੱਤਰਾਂ ਦੇ ਪਰਿਵਾਰ ਇਹਨਾਂ ਨੂੰ ਵੀਜ਼ਾ ਮੇਰੇ ਖਿਆਲ 45 ਦਿਨ ਦੀ ਐਂਟਰੀ ਹੈ ਇਹਨਾਂ ਦੀ 45 ਦਿਨ ਰੁੱਕ ਸਕਦੇ ਆ ਪਰ ਮੇਰੇ ਖਿਆਲ ਮਤਲਬ ਚਲੇ ਜਾਣਗੇ ਜਲਦੀ ਹਾਂਜੀ ਮੈਂ ਇਹੀ ਕਹਿੰਦਾ ਸੀ ਕਿ ਜਦੋਂ ਇਹ ਗਲੀਆਂ ਦੇ ਵਿੱਚ ਫਿਰਦੇ ਪਏ ਜਦੋਂ ਦੱਸਦੇ ਪਏ ਸੀ ਕਿ ਇੱਥੇ ਛੱਪੜ ਇੰਨਾ ਵਾਇਆ ਸਭ ਜੀ ਘਰ ਮੇਰਾ ਸੀ ਜਦ ਫਲਾਣੇ ਦਾ ਉਹ ਅਹਿਸਾਸ ਕਿਵੇਂ ਦਾ ਲੱਗਦਾ ਕਿ ਮੈਨੂੰ ਹੋ ਰਿਹਾ ਤੁਹਾਨੂੰ ਵੀ ਫੀਲ ਹੋ ਰਿਹਾ ਮੈਂ ਜੀ ਖੁਦ ਇਸ ਪਿੰਡ 'ਚ ਜੰਮਿਆ ਪਲਿਆ ਆ ਤੇ ਇਹ ਜਿਹੜਾ ਛੱਪੜ ਜਾਂ ਹੋਰ ਮਸਜਿਦ ਆ ਜਾਂ ਖੂਹ ਆਏ ਮੈਂ ਆਪਣੀ ਅੱਖੀਂ ਵੇਖਿਆ ਅਸੀਂ ਛੋਟੇ ਹੁੰਦੇ ਇੱਥੇ ਖੇਡਦੇ ਰਹੇ ਹੁਣ ਤਾਂ ਘਰ ਬਾਉਂਡਰੀਆਂ ਵਲੀਆਂ ਗਈਆਂ ਉਦੋਂ ਕਾਫੀ ਤੌੜ ਮਤਲਬ ਵਿਗਾ ਛੇਕਣਾ ਤਾਂ ਖਾਲੀ ਹੁੰਦਾ ਸੀ ਕਾਫੀ ਜਗ੍ਹਾ ਨਾ ਉਸੀ ਮਸਜਿਦ ਸੀ ਉਹਿੰਦਾ ਛੱਪੜ ਸਿਗਾ ਤੇ ਮਤਲਬ ਜਿੱਦਾਂ ਇਹ ਦੱਸ ਰਹੇ ਆ ਮਤਲਬ ਮੈਂ ਉਹ ਚੀਜ਼ਾਂ ਅੱਖੀ ਵੇਖੀਆਂ ਨੇ ਉਹ ਸਾਫ਼ ਕਿਵੇਂ ਦਾ ਲੱਗਦਾ ਕਿਉਂਕਿ ਜਿਹੜੀ ਤੇ ਬਚਪਨ ਜਿਹੇ ਖੇਡੇ ਉਹਨਾਂ ਦੇ ਅੱਜ ਇੱਕ ਐਸਾ ਗੈਸਟੀ ਕਹਿ ਸਕਦੇ ਆ ਇੱਕ ਮਹਿਮਾਨ ਆ ਤਾ ਮੈਂ ਸਮਝਦਾ ਆ ਕਿ ਜਿੰਨੇ ਵੀ ਆਪਣੇ ਇਧਰ ਉੱਠ ਕੇ ਗਏ ਆ ਚਾਹੇ ਬਹੁਤ ਦੇ ਚਾਹੇ ਰੱਬ ਨੂੰ ਪਿਆਰੇ ਹੋਗੇ ਜਿਹੜਾ ਉਹਨਾਂ ਦੇ ਵਾਰਸ ਵੀ ਆ ਕਿ ਜਿਹੜੇ ਮਤਲਬ ਉੱਥੇ ਜਾ ਕੇ ਪੈਦਾ ਹੋਏ ਆ ਮਤਲਬ ਮੇਰੀ ਅਪੀਲ ਆ ਸਰਕਾਰਾਂ ਦੋਹਾਂ ਨੂੰ ਕਿ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਜਾਂ ਉਹਨਾਂ ਬਜ਼ੁਰਗਾਂ ਨੂੰ ਉਹਨਾਂ ਦੇ ਪਿੰਡ ਇਸ ਦਾ ਕਿ ਉਹ ਆਪਣੇ ਖਰਚੇ ਦੇ ਭੇਜਣ ਵੇਖਣ ਲਈ ਇਧਰ ਲਈ ਉਧਰ ਜਾਣ ਉਧਰ ਲਈ ਸਰਕਾਰ ਨੂੰ ਵੀ ਵੀਜ਼ਾ ਨਰਮ ਚਾਹੀਦਾ ਤੇ ਇਧਰ ਲਈ ਨੂੰ ਵੀ ਚਾਹੀਦਾ ਵੀ ਉਹ ਕਮ ਸਕੱਮ ਪਬਲਿਕ ਦੇ ਆਉਣ ਦੇ ਨਾਲ ਜਿਹੜੀ ਪਬਲਿਕ ਹੈ ਨਾ ਇੱਕ ਪੁਲ ਦਾ ਕੰਮ ਕਰਦੀ ਆ ਤੇ ਜੇ ਪੁਲ ਕਾਇਮ ਹੋ ਤੇ ਖਰੇ ਮਤਲਬ ਕਾਫੀ ਹੱਦ ਤੱਕ ਜਿਹੜੀ ਖੁੰਦਕ ਬਾਜੇ ਘਟ ਸਕਦੀਆਂ ਲੈਂਦਾ ਪੰਜਾਬ ਤੇ ਚੜਦੇ ਪੰਜਾਬ ਚ ਅੱਜ ਮੈਨੂੰ ਲੱਗਦਾ ਕੋਈ ਫਰਕ ਤੇ ਨਹੀਂ ਹੈਗਾ ਨਹੀਂ ਧਰਤੀ ਉਹੀ ਆ ਲਈ ਕੀ ਵਧੀਆ ਸੇਮ ਧਰਤੀ ਆ ਸੇਮ ਹੀ ਲੋਕ ਆ ਕਿ ਆ ਜੋ ਬੈਠੇ ਆ ਕਿਤੇ ਉਹੋ ਉਹਨਾਂ ਨੂੰ ਵੀ ਅਹਿਸਾਸ ਨਹੀਂ ਲੱਗਦਾ ਕਿ ਉਹ ਕਹਿੰਦੇ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ ਮੈਂ ਕਿਹਾ ਜੀ ਸਵੇਰੇ ਜਦੋਂ ਰੋਟੀ ਖਾਣ ਲੱਗੇ ਤੇ ਉਹ ਪਰੌਂਠੇ ਬਣਾਏ ਸੀ ਮੂਲੀ ਵਾਲੇ ਤੇ ਇਹਨਾਂ ਨੂੰ ਇੱਕ ਪਰੌਠੀ ਦਿੱਤੀ ਦਹੀਂ ਨਾਲ ਮੱਖਣ ਤੇ ਉਹ ਮੇਰੇ ਮਿੱਸੇ ਕਹਿਣ ਲੱਗੇ ਬਈ ਬਾਬਾ ਜੀ ਹੋਰ ਇੱਕ ਲੈ ਲਓ ਤੇ ਕਹਿਣ ਲੱਗੇ ਨਹੀਂ ਪੁੱਤ ਇੱਕ ਹੀ ਖਾਣੀ ਹੈ ਜੀ ਹੋਰ ਹੋਰ ਲੋੜ ਉਹ ਮੈਂ ਬਾਅਦ ਚ ਫੇਰ ਖਾ ਲੂ ਆਪਣੇ ਘਰ ਆ ਹਾਂ ਮਤਲਬ ਉਹ ਲਫਿ ਛੋਟਾ ਜਿਹਾ ਪਰ ਡੂੰਘਾ ਬੜਾ ਮਤਲਬ ਇੱਕ ਤਰ੍ਹਾਂ ਵਿਸ਼ਵਾਸ ਆ ਕਿ ਮੈਂ ਜਿੱਥੇ ਆਇਆ ਬਹੁਤ ਸੇਫ ਆ ਤੇ ਯਾਨੀ ਕਿ ਇਹਨਾਂ ਵਿਸ਼ਵਾਸ ਹੈ ਕੰਫੀਡੈਂਸ ਦੇ ਵਿੱਚ ਮਤਲਬ ਇੱਥੇ ਤੁਹਾਡੇ ਵਿੱਚ ਬੈਠਿਆ ਚਲੋ ਕੀ ਨਾਮ ਆ ਪੁੱਜੀ ਤੁਹਾਡਾ ਸ਼ੋਭਾ ਜਿਹੜਾ ਹੈ ਆਪਣਾ ਨਾਮ ਦੱਸੋ ਜੀ ਨਾਮ ਕੀ ਤੁਹਾਡਾ ਅਰਸ਼ਾ ਹੈ ਮੈਂ ਨਾ ਅਰਸ਼ਾ ਹੈ ਦਾ ਅੱਛਾ ਜੀ ਇੱਥੇ ਜਦੋਂ ਰਹਿੰਦੇ ਸੀ ਕਿੰਨੇ ਜਣੇ ਰਹਿੰਦੇ ਸੀ ਤੇ ਕਦੋਂ ਗਏ ਫਿਰ ਪਾਕਿਸਤਾਨ ਕੋਇਆ ਚਾਰ ਵਾਰ ਆ ਗਿਆ ਅੱਜ ਜਿਹੰਗਾ ਲਾ ਅੱਛਾ ਉਹ ਜੰਮ ਕੇ ਲੋਕ ਬੋੜੇ ਹੋ ਗਏ 47 ਜਾਨੀ ਗਏ ਤੁਸੀਂ ਅੱਛਾ ਤੇ ਅੱਜ ਵਾਪਸ ਪਿੰਡ ਆਇਓ ਕਿੰਨੇ ਸਾਲਾਂ ਬਾਅਦ ਆਇਆ ਤੇ ਕਿੱਦਾਂ ਦਾ ਲੱਗਦਾ ਪਿਆ ਸੱਚਾ 70 ਸਾਲ ਤੋਂ ਬਾਅਦ ਆਇਆ ਮੈਂ ਹਾਂ ਇੱਕ ਵਾਰਾਂ ਮੈਂ ਚਾਰਾ ਕੀਤਾ ਮੈਂ ਵਟਾ ਲਿਓ ਮੜ ਗਿਆ ਪਾਸਪੋਰਟ ਮੇਰੇ ਕੋ ਕੋਈ ਨਹੀਂ ਸੀ ਕੋਟਾ ਆਇਓ ਮੈਂ ਮੜ ਗਿਆ ਵਟਾ ਆਇਓ ਮੈਂ ਖਰਾਬ ਬੜਾ ਹੋਇਆ ਵਟਾ ਆਇਆ ਦਾ ਬੰਦਾ ਪਲੇਅਰ ਦਾ ਬੰਦਾ ਉਹ ਬੀਬੀ ਦੇ ਬੰਦਾ ਉਹ ਕਈ ਮੋਰ ਦੇ ਤੇ ਰੱਖੀ ਤੇ ਪਾਣੀ ਲਾ ਕੇ ਆਇਆ ਜੇ ਗਾਗਰ ਆਉਣਾ ਸਿਰ ਤੇ ਰੱਖਿਆ ਦੋ ਦੋ ਆ। ਹੁਣ ਤਾਂ ਜੀ ਜਿਹੜੀ ਗੱਲ ਪੁੱਛਦੇ ਨਾ ਇਹ ਭਾਈ ਸਾਹਿਬ ਪੱਤਰਕਾਰ ਸਾਹਿਬ ਉਹੀ ਦੱਸਣੀ ਆ। ਆਹੋ ਹੋਏ। 30 ਬਟਾਲੇ ਉਦੋਂ ਉਹ ਉਥੇ ਮੈਂ ਫੇਰ ਦੁਰਗੇ। ਰਾਉਣਾ ਮੈਂ ਉਥੇ ਰਾਜ ਰਿਆ ਬਟਾਲੇ। ਸਵੇਰੇ ਮੈਂ ਉਥੇ ਆਇਆ। ਤੇ ਜੇ ਮੈਂ ਜਾਣਾ ਆਪਣੇ ਪਿੰਨੂ ਆਉਣਾ। ਮੇਰੇ ਸਾਹੂ ਯਾਨੀ ਕੋਠੀ ਜਿਹੜੀ ਐ ਹਮ ਹਮ ਉੱਥੇ ਮੈਂ ਉਹ ਨੰਗਿਆ ਹਾਂ ਪਰਲੀ ਬਣੀ ਬਾਲ ਦੇ ਨਾਲ ਆਲ ਪਾਣੀ ਆਜੇ ਜਦੋਂ ਹੁਣ ਆਪਣੇ ਪਿੰਡ ਆਇਓ ਪ੍ਰਾਣੀਆਂ ਯਾਦਾਂ ਆਈਆਂ ਕੀ ਯਾਦ ਕੀਤਾ ਪੁਰਾਣਾ ਵਾਜੇ ਅਲਾਦੀ ਬੜੀ ਕਰਮ ਨਵਾਈ ਹੋ ਗਈ ਆ ਇਹ ਅਜਾਜ ਹੋ ਗਿਆ ਹਾਂ ਆ ਛੋੜੀ ਜੀ ਗੱਲ ਨਹੀਂ ਐ ਹਾਂ ਇਹ ਕੋ ਬੱਚਾ ਕੋ ਸਾਲ ਬਾਅਦ ਆਮਦਾਓ ਚ ਹਾਂ ਤੇ ਪੜਦਾ ਨਹੀਂ ਉਹ ਇਹ ਅਜੇ ਤਹੇਕੋਣਾ ਤੁਨ ਮਲਾ ਨੇ ਬੰਦ ਕੀਤੀ ਅਜੇ ਪਾਉ ਨਹੀਂ ਗਾ ਪੁਰਾਣੇ ਪਿੰਡ ਚ ਤੇ ਅੱਜ ਦੇ ਪਿੰਡ ਚ ਕਿੰਨਾ ਕ ਫਰਕ ਆ ਪੁਰਾਣੇ ਪਿੰਡ ਦਾ ਜਿਹੜਾ ਨਾ ਉਹਦਾ ਸਾਹ ਬੋਰਾਏ ਪਿੰਡ ਦਾ ਸਾਹ ਬੋਰਾ ਹਾਂ ਤੇ ਜਿਹਦੇ ਜਿਹੇ ਤਰ੍ਹਾਂ ਪੇ ਪਿੰਡ ਦੀ ਤਰੱਕੀ ਕੀਤੀ ਹੈ ਮਰੀ

ਹਾਂ ਅੱਜ ਜਦੋਂ ਹੁਣ ਉਧਰੋਂ ਇੱਧਰ ਆਏ ਹੋ ਤੇ ਪਰਿਵਾਰ ਕੀ ਕਹਿੰਦਾ ਪਰਿਵਾਰ ਨੂੰ ਕੀ ਕਹਿ ਕੇ ਆਏ ਹੋ ਹੋਰ ਉਹ ਆਲਾ ਮਾਗਦੇ ਨੇ ਮੰਨਦੇ ਈ ਆ ਰਹੀ ਈ ਆ ਰਹਾ ਹਾਂ ਇੱਧਰ ਹਾਂ ਹੋਰ ਉਹ ਪੈਣ ਇੱਧਰ ਨੁਕਸਾਨ ਨਹੀਂ ਅੱਥੇ ਹੋਇਆ ਸਾਡਾ ਪੈਸੇ ਦਾ ਦਾਣੇ ਜਿਹੜੇ ਨਾ ਰਾਜਾ ਕਿਸ਼ਨ ਕੋਠੀਆ ਉਹਨੇ ਇੱਕ ਗੱਡਾ ਦਾਣਿਆਂ ਦਾ دو دو سن... آہ... چاہی چاہی بوریاں لڈیا دو روپیے ہو گیا نتیجہ مل گیا <laughs> بچپن گلیا گنگا سامنے جان گواہ بنے سی بکار پہلے ہری کنڈا سی ਤੇ ਭਈ ਆ ਜੋ ਤੇ ਕਬੂਗਾਂ ਦਾ ਹੀ ਹਾਂ ਮੈਂ ਸਾਰੇ ਯਾਦ ਆ ਇਹ ਉਹਨੇ ਸਾਛੀ ਵਵਾਨ ਗਰੇ ਕਿ ਅਜੇ ਤਹੀ ਦਾਸ ਵੇਜੋ ਤੇ ਧੰਦਾ ਨਾ ਯਾਨ ਦਾ ਤੋੜ ਦੇ ਨਾ ਤੇ ਗੰਗਾ ਸੇ ਨੂੰ ਫੜਾ ਲਿਓ ਹਾਂ ਉਹ ਕੀ ਹੋਣ ਦੀ ਗੱਲ ਖੁਸ਼ ਹੋਇਆ ਪਰਾਣ ਉਹ ਹਾਂ ਜਿੱਦਾਂ ਆਪਣਾ ਪੁਰਾਣਾ ਘਰ ਪੁਰਾਣੀ ਵੇਲੀ ਵੇਖੀ ਆਹ ਨਹੀਂ ਆਇਆ ਦੇਖ ਪ੍ਰਾਣੀਆਂ ਗਲੀਆਂ ਚ ਜਿੱਥੇ ਖੇਡਦੇ ਹੁੰਦੇ ਸੀ ਉਹ ਕਿੱਦਾਂ ਦਾ ਲੱਗਾ ਵੇਖ ਕੇ ਹੋਵੇ ਜੀ ਵੇਖਣੇ ਉਹ ਅਨਾਲ ਘਰ ਵੀ ਆਪਣੇ ਦੋ ਹਾਂ ਇਹ ਬਕੋ ਬਕਾ ਕੀ ਹੋ ਗਿਆ ਇਹਦੇ ਚਾਰ ਜੀ ਹੁਣ ਤੇ ਬਕਰੇ ਵੀਂਡੇ ਆ ਉੱਥੇ ਪਰਿਵਾਰ ਚ ਕੌਣ ਕੌਣ ਹੁੰਦਾ ਓਥੇ ਕੌਣ ਪਾਕਿਸਤਾਨ ਚੋਂ ਪਰਿਵਾਰ ਕਿੱਡਾ ਕ ਪਾਕਿਸਤਾਨ ਦਾ ਚੰਗਾ ਹੈ ਮੈਂ ਆ ਗੱਲ ਨਹੀਂ ਲੱਭ ਏ ਜੱਦੀ 사다 ਜਮਲਪੋਂ ਇਹ ਰਿਹਾ ਇਹ ਬਹੁਤ ਪਿਆਰਾ ਲੱਗ ਰਿਹਾ ਹਾਂ ਉਧਰ ਨੂੰ ਵੇਖੋ ਇਧਰ ਨੂੰ ਇੱਕ ਗੱਲ ਕਰੋ ਉਧਰ ਪਰਿਵਾਰ ਚ ਕਿੰਨੇ ਜੀ ਆ ਹਜ਼ਾਰੀ ਜਾਨ ਮੈਂ ਤਾਂ ਜੀ ਬਹੁਤ ਹਾਂ ਏ ਜੱਦੀ ਆ 사ਦਾ ਮਾਇਆ ਤੇਮਾ ਧਰਨਾਇ ਬੰਦਾ ਤੇ ਮੈਨੂੰ ਸਲਾਮੀਆਂ ਹੋਣੀਆਂ ਬਿਲਕੁਲ <coughs> रब जी मेहर जी दिला साफ़ रखो अगा सारे कम ॾखंदा